ਕੈਬਨਿਟ ਮਿਨਿਸਟਰ ਚੇਤਨ ਸਿੰਘ ਜੋੜਾਮਾਜਰਾ ਸਾਡੇ ਨਾਲ ਨੇ। ਜੋੜਾਮਾਜਰਾ ਜੀ, ਤਿਆਰੀ ਕਿਸ ਤਰ੍ਹਾਂ ਦੀ ਹੈ, ਕਿਉਂਕਿ ਹੁਣ ਜ਼ਿਆਦਾ ਸਮਾਂ ਜਿਹੜਾ ਹੈਗਾ ਉਹ ਨਹੀਂ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਕਣਕ ਦਾ ਸੀਜ਼ਨ ਚੱਲ ਰਿਹਾ। ਕਣਕ ਦੇ ਸੀਜ਼ਨ ਦੇ ਚੱਲਣ ਦੇ ਬਾਵਜੂਦ ਵੀ ਤੁਸੀਂ ਦੇਖੋ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਆਏ ਹੋਏ ਨੇ ਔਰ ਇਹ ਜਿਹੜਾ ਫਤਵਾ ਉਹ maansarkar ਨੂੰ, ਕਿਉਂਕਿ maansarkar ਨੇ 2 ਸਾਲਾਂ ਦੇ ਵਿੱਚ ਹੀ ਜਿੰਨੇ ਕੰਮ ਕੀਤੇ ਨੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਚਾਹੇ 600 ਯੂਨਿਟ ਬਿਜਲੀ ਦੀ ਗੱਲ ਹੋਵੇ, ਚਾਹੇ ਜਿਹੜਾ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਦੀ ਗੱਲ ਹੋਵੇ, ਚਾਹੇ ਬਿਜਲੀ ਦੀ ਗੱਲ ਹੋਵੇ ਜਿਹੜੀ ਕਿਸਾਨਾਂ ਨੂੰ ਲਗਾਤਾਰ ਚੱਲਦੀ ਰਹੀ ਆ, ਉਹਦੇ ਨਾਲ ਚਾਹੇ ਚੰਗੇ ਸਕੂਲਾਂ ਦੀ ਗੱਲ ਕਰੀਏ, ਚਾਹੇ ਚੰਗੇ ਹਸਪਤਾਲਾਂ ਦੀ ਗੱਲ ਕਰੀਏ। ਮੈਨੂੰ ਲੱਗਦਾ ਪਹਿਲੀ ਸਰਕਾਰ ਹੈ ਜਿਹਨੇ ਇੱਕ 2-2.25 ਸਾਲ ਦੇ ਵਿੱਚ ਹੀ 43,000 ਬੱਚਿਆਂ ਨੂੰ ਨੌਕਰੀ ਦਿੱਤੀ ਆ। ਸਰਕਾਰ ਨੇ ਹਰ ਇੱਕ ਕੋਸ਼ਿਸ਼ ਕੀਤੀ ਆ ਕਿ ਜਿੰਨਾ ਹੋ ਸਕੇ ਪੰਜਾਬ ਦੇ ਲੋਕਾਂ ਦੇ ਹਿੱਤ ਵਾਸਤੇ ਜਿਹੜਾ ਕਦਮ ਪੱਟਿਆ ਜਾ ਸਕੇ ਔਰ ਕੋਸ਼ਿਸ਼ ਹੈ ਇਹ ਨਹੀਂ ਕਿਸੇ ਇੱਕ ਪਾਰਟੀਕੂਲਰ ਬੰਦੇ ਨੂੰ ਜਿਹੜਾ ਉਹਦਾ ਫਾਇਦਾ ਹੋਵੇ, ਇਹਦਾ ਆਵਾਮ ਨੂੰ ਜਿਹੜਾ ਫਾਇਦਾ ਹੋਵੇ ਉਹ ਜਿਹੜੀ ਸਰਕਾਰ ਕਰ ਰਹੀ ਆ। ਸੋ ਮੈਨੂੰ ਲੱਗਦਾ ਇਹ ਰਿਕਾਰਡ ਹੋਊਗਾ ਜਿਹੜਾ 2.25 ਸਾਲਾਂ ਦੇ ਵਿੱਚ ਜੇ ਕਿਸੇ ਸਰਕਾਰ ਨੇ ਕੀਤਾ, ਕਿਉਂਕਿ ਲੰਘੀਆਂ ਸਰਕਾਰਾਂ ਅਸੀਂ ਦੇਖਿਆ ਉਹ 4.5 ਸਾਲ ਬਾਅਦ ਜਾਗਦੀਆਂ ਤੀਆਂ, ਪਰ ਮਾਨ ਸਾਹਿਬ ਦੀ ਸਰਕਾਰ ਆ ਜਿੱਦਾਂ ਦੀ ਸਹੁੰ ਚੁੱਕੀ ਆ ਉਸੇ ਦਿਨ ਤੋਂ ਲਗਾਤਾਰ ਪੰਜਾਬ ਦੇ ਵਿੱਚ ਕੰਮ ਆ ਜਿਹੜੀ ਕਰ ਰਹੀ ਆ ਔਰ ਲੋਕਾਂ ਨੂੰ ਲਗਾਤਾਰ ਉਹਦਾ ਫਾਇਦਾ ਹੋ ਰਿਹਾ।
ਹੁਣ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਹੈਗੇ ਨੇ ਉਹ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਹੁਣ ਜਿਹੜਾ ਟੀਚਾ ਹੈ ਤੁਹਾਡਾ 13-0 ਦਾ, ਉਹ ਕੋਈ ਕਿੰਨਾ ਨਜ਼ਦੀਕ ਲੱਗਦਾ ਜਾਂ ਫਿਰ ਕੋਈ ਚੁਣੌਤੀ ਜਿਹੜੀ ਹੈਗੀ ਹੈ ਲੱਗਦੀ ਉਹਦੇ ਵਿੱਚ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ 13-0 ਕਿਉਂ ਲੈਣੀ ਜ਼ੀਰੋ, ਕਿਉਂਕਿ ਪੰਜਾਬ ਦਾ ਜੋ ਕੇਂਦਰ ਸਰਕਾਰ ਵਿਤਕਰਾ ਕਰ ਰਹੀ ਆ, ਪੰਜਾਬ ਦੇ GST ਦਾ ਪੈਸਾ ਹੋ ਜੇ ਜਾਂ RDF ਹੋ ਜੇ ਜਾਂ NHM ਦੇ ਪੈਸੇ ਹੋਣ ਜਾਂ ਹੋਰ ਜਿਹੜੇ ਫੰਡ ਨੇ, ਕੇਂਦਰ ਸਰਕਾਰ ਰੋਕੀ ਬੈਠਾ, ਉਹਨੂੰ ਕੀ ਕੀ ਅਧਿਕਾਰ ਹੈ ਕਿ ਇਸ ਤਰ੍ਹਾਂ ਇੱਕ ਸਟੇਟ ਨਾਲ ਮਤਰੇਈ ਮਾਂ ਵਾਲਾ ਵਿਹਾਰ ਕਰੇ ਕਿ ਸਟੇਟ ਦੇ ਫੰਡ ਰੋਕ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ। ਉਹਨਾਂ ਪੈਸਿਆਂ ਨਾਲ ਅਸੀਂ ਪੰਜਾਬ ਦੀ ਕਾਇਆਕਲਪ ਕਰ ਸਕਦੇ ਹਾਂ, ਪਰ ਉਹ ਬੇਸਲੇ ਸੁੱਤੇ ਪਏ ਨੇ। ਉਹਨਾਂ ਨੂੰ ਤਾਂ ਸਿਰਫ ਇਹ ਆ ਕਿ ਅਸੀਂ ਲੋਕ ਸਭਾ ਦੁਬਾਰੇ ਕਿਵੇਂ ਜਿੱਤਣੀ ਆ। ਪਰ ਐਤਕੀ ਦੇਸ਼ ਦੇ ਲੋਕ ਜਾਗ ਚੁੱਕੇ ਨੇ, ਜੋ ਉਹਨਾਂ ਨੇ ਵਾਅਦੇ ਕੀਤੇ ਨੇ ਉਹ ਕਦੇ ਉਹ ਪੂਰੇ ਨਹੀਂ ਉਤਰੇ। ਤੁਸੀਂ ਦੇਖੋ ਵੀ ਦੇਸ਼ ਕਿੱਥੋਂ ਲਾ ਕੇ ਕਿੱਥੇ ਤੱਕ ਦਾ ਉਹਨਾਂ ਨੇ ਕਿਸ ਫੀਲਡ 'ਚ ਉਹਨਾਂ ਨੇ ਤਰੱਕੀ ਕੀਤੀ ਆ, ਕਿਸੇ ਫੀਲਡ 'ਚ ਕੀਤੀ ਆ। ਇੱਕੋ ਚੀਜ਼ ਕੀਤੀ ਆ, ਜਿਹੜੇ ਬੜੇ ਘਰਾਣੇ ਨੇ ਦੇਸ਼ ਦੇ ਉਹਨਾਂ ਨੂੰ ਫਾਇਦਾ ਪਹੁੰਚਾਇਆ, ਉਹਨਾਂ ਨੂੰ ਲੱਖਾਂ ਕਰੋੜਾਂ ਕਰੋੜ ਦਾ ਜਿਹੜਾ ਫਾਇਦਾ ਪਹੁੰਚਾਇਆ, ਆਵਾਮ ਵਾਸਤੇ ਤਾਂ ਕੁਛ ਵੀ ਨਹੀਂ ਕੀਤਾ। ਸੋ ਇਸ ਕਰਕੇ ਅਸੀਂ ਚਾਹੁੰਦੇ ਕਿ ਪੰਜਾਬ ਦੇ ਐਮਪੀ ਜਾ ਕੇ ਪੰਜਾਬ ਦੀ ਗੱਲ ਕਰਨ, ਕਿਉਂਕਿ ਜਿਹੜੇ ਪਹਿਲਾਂ ਐਮਪੀ ਬਣਦੇ ਰਹੇ ਨੇ ਉਹਨਾਂ ਨੇ ਪੰਜਾਬ ਦੀ ਗੱਲ ਹੀ ਨਹੀਂ ਕੀਤੀ, ਉਹ ਤਾਂ ਉੱਥੇ ਜਾ ਕੇ ਘੁੱਗ ਸੁੱਤੇ ਰਹਿੰਦੇ ਸੀ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਪੀ ਬਣਨ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜਦੋਂ ਪੰਜਾਬ ਐਮਪੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਬਣਨਗੇ ਤਾਂ ਉਹ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਹਿੱਤ ਦੀ ਗੱਲ।
ਸਰ, ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ? ਕਿਉਂਕਿ ਪਟਿਆਲਾ ਦੇ ਵਿੱਚ ਜਿਹੜਾ ਮੁਕਾਬਲਾ ਹੈ ਪਰਨੀਤ ਕੌਰ ਨਾਲ ਹੈ, ਖਾਸ ਤੌਰ ਤੇ ਖਾਸ ਚਿਹਰਾ ਜਿਹੜਾ ਹੈਗਾ ਡਾਕਟਰ ਧਰਮਵੀਰ ਗਾਂਧੀ ਵੀ ਹੈ, ਕਿਉਂਕਿ ਧਰਮਵੀਰ ਗਾਂਧੀ ਤੁਹਾਡੇ ਵੱਲ ਸੀ, ਕੀ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਵੋਟ ਜਿਹੜੀ ਹੈਗੀ ਹੈ ਉਹ ਪਾਰਟੀ ਦੇ ਨਾਲ ਹੀ ਰਹੀ ਹੋਏਗੀ ਜਾਂ ਫਿਰ ਗਾਂਧੀ ਨਾਲ ਹੀ ਜਾਏਗੀ?
ਦੇਖੋ, ਮੈਂ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਪਹਿਲੇ ਹੱਥ ਖੜੇ ਕਰ ਗਿਆ ਹੋਵੇ, ਮੈਂ ਕਿਸੇ ਦੇ ਭੋਗ ਤੇ ਨਹੀਂ ਜਾਣਾ, ਕਿਸੇ ਦੇ ਵਿਆਹ ਤੇ ਨਹੀਂ ਜਾਣਾ, ਕਿਸੇ ਦੇ ਖੁਸ਼ੀ ਤੇ ਨਹੀਂ ਜਾਣਾ, ਕਿਸੇ ਦੇ ਗਮੀ ਤੇ ਨਹੀਂ ਜਾਣਾ, ਬਾਕੀ ਆਪ ਹੀ ਹਿਸਾਬ ਲਾ ਲਓ ਫਿਰ ਉਹਨੇ ਜਾਣਾ ਕਿੱਥੇ। ਉਹ ਕਹਿੰਦਾ ਮੈਂ ਉਹਦੇ ਜਾਊਂਗਾ ਜਦ ਕੋਈ ਵੱਡਾ ਹਾਦਸਾ ਹੋ ਗਿਆ। ਹੁਣ ਅਸੀਂ ਸੁੱਖ ਸੁੱਖ ਕੇ ਵੱਡੇ ਹਾਦਸੇ ਕਰਵਾਈਏ, ਸਾਨੂੰ ਨਹੀਂ ਲੋੜ, ਆਵੇ ਚਾਹੇ ਨਾ ਆਵੇ, ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣੀ।
ਰਾਣੀ ਪਰਨੀਤ ਕੌਰ ਨੂੰ ਕਿਸ
ਰਾਣੀ ਪਰਨੀਤ ਕੌਰ ਨੇ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਗੱਲ, ਕਿਸੇ ਹਲਕੇ 'ਚ ਦੱਸੋ ਉਹਨਾਂ ਨੇ ਕਿੱਥੇ ਆ ਜਿਹੜੇ ਚਾਰ ਪਲਾਨ ਕੀ ਕੀ ਕੰਮ ਕੀਤੇ ਨੇ ਸਾਰੇ ਹਲਕਿਆਂ ਦੇ ਵਿੱਚ। 2 ਸਾਲ ਉਹਨਾਂ ਦੇ ਪਤੀ ਜਿਹੜੇ ਮੁੱਖ ਮੰਤਰੀ ਰਹੇ ਪੰਜਾਬ ਦੇ, ਕਿੰਨੀ ਕੁ ਡਿਵੈਲਪਮੈਂਟ ਕੀਤੀ ਉਹਨਾਂ ਨੇ ਪਟਿਆਲੇ ਜ਼ਿਲ੍ਹੇ ਦੀ? ਬਸ ਸਿਰਫ ਖਾਨਾ ਪੂਰਤੀ ਕੀਤੀ ਆ, ਹਕੀਕਤ ਦੇ ਵਿੱਚ ਕੁਝ ਨਹੀਂ ਕੀਤਾ।
ਬਹੁਤ ਬਹੁਤ ਸ਼ੁਕਰੀਆ। ਚੇਤਨ ਸਿੰਘ ਜੋੜਾਮਾਜਰਾ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਗੱਲ ਕਰ ਰਹੇ ਸਨ ਤੇ ਦਾਅਵਾ ਅਜੇ ਵੀ ਆਮ ਆਦਮੀ ਪਾਰਟੀ ਵੱਲੋਂ ਇਹੀ ਕੀਤਾ ਜਾ ਰਿਹਾ ਹੈ ਕਿ 13-0 ਦਾ ਜਿਹੜਾ ਟੀਚਾ ਹੈ ਉਸ ਨੂੰ ਹਾਸਲ ਕੀਤਾ ਜਾਵੇਗਾ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, INDIA NEWS।